ਨੂੰ ਮੰਗ ਪੱਤਰ ਜ਼ਿਲ੍ਹਾ ਇਕਾਈਆਂ ਵੱਲੋਂ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਦਿੱਤੇ ਜਾਣੇ ਹੈ।
पंजाबी हिंदू हत्या बंद हो। भारत माता की। बग्गा जी के कातिल को फांसी दो, फांसी दो। बग्गा जी के कातिल को।
ਹਾਂਜੀ ਸਰ। ਨੰਗਲ ਨਗਰ ਦੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਨਗਰ ਪ੍ਰਧਾਨ ਸ਼੍ਰੀ ਵਿਕਾਸ ਬੱਗਾ, ਜੋ ਕਿ ਛੋਟੀ ਦੁਕਾਨ ਦੇ ਮਾਲਕ ਸੀ, ਦੁਕਾਨਦਾਰ ਨੇ ਔਰ ਪੰਤਾਲੀ ਸਾਲ ਉਹਨਾਂ ਦੀ ਉਮਰ ਹੈ। ਉਹ ਆਪਣੀ ਦੁਕਾਨ ਤੇ ਸ਼ਾਂਤੀਪੂਰਨ ਢੰਗ ਨਾਲ ਬੈਠੇ ਸੀ ਤੇ ਉਹਨਾਂ ਨੂੰ ਕੁਝ ਅਣਪਛਾਤੇ ਵਿਅਕਤੀ ਗੋਲੀ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਇਹ ਹੱਤਿਆ ਸਿਰਫ ਹੱਤਿਆ ਦੇ ਤੌਰ ਤੇ ਨਹੀਂ ਵੇਖੀ ਜਾ ਰਹੀ, ਬਲਕਿ ਇਹ ਵਿਸ਼ਵ ਹਿੰਦੂ ਪ੍ਰੀਸ਼ਦ ਔਰ ਹਿੰਦੂ ਸਮਾਜ ਤੇ ਹਮਲਾ ਮੰਨ ਕੇ ਅਸੀਂ ਇਸ ਨੂੰ ਚੱਲ ਰਹੇ ਹਾਂ, ਜਦ ਕਿਉਂਕਿ ਅੱਗੇ ਵੀ ਪਿਛਲੇ ਟਾਈਮ ਦੇ ਵਿੱਚ ਕਈ ਹਿੰਦੂ ਨੇਤਾਵਾਂ ਦੀਆਂ ਹੱਤਿਆਵਾਂ ਕੀਤੀਆਂ ਗਈਆਂ ਨੇ ਤੇ ਜਿਨ੍ਹਾਂ ਦੇ ਅਜੇ ਤੱਕ ਕਾਤਲ ਨਹੀਂ ਲੱਭੇ ਜਾ ਰਹੇ। ਉਹਦੇ ਵਿੱਚ ਸਰਕਾਰ ਦੀ ਨਾਮ ਨਲਾਇਕੀ ਜਿਹੜੀ ਹੈ ਸਾਬਤ ਹੋ ਰਹੀ ਹੈ ਔਰ ਲੱਗ ਰਿਹਾ ਕਿ ਮਿਲੀ ਭੁਗਤ ਨਾਲ ਜਿਹੜਾ ਹੈ ਜਾਣਬੁੱਝ ਕੇ ਹਿੰਦੂ ਸੰਗਠਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਚੀਜ਼ ਦੇ ਵਿਰੋਧ ਵਜੋਂ ਪੰਜਾਬ ਪ੍ਰਾਂਤ ਦੀ ਬੈਠਕ ਹੋਈ ਤੇ ਇਹ ਫੈਸਲਾ ਲਿਆ ਗਿਆ ਕਿ ਪੰਜਾਬ ਦੇ ਸਭ ਜ਼ਿਲ੍ਹੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਇਸ ਸਮਾਜਿਕ ਕੁਰੀਤੀ ਦਾ ਜਾਣਕਾਰੀ ਦਿੰਦਿਆਂ ਕਾਤਲਾਂ ਨੂੰ ਫੜਨ ਲਈ ਗਵਰਨਰ ਸਾਹਿਬ ਨੂੰ, ਮਾਨਯੋਗ ਗਵਰਨਰ ਸਾਹਿਬ ਨੂੰ ਮੰਗ ਪੱਤਰ ਭੇਜਿਆ ਜਾਵੇ ਤਾਂ ਜੋ ਤੁਰੰਤ ਕਾਤਲਾਂ ਦੇ ਖਿਲਾਫ ਕਾਰਵਾਈ ਹੋ ਸਕੇ। ਇਸ ਤੋਂ ਇਲਾਵਾ ਕਿਉਂਕਿ ਉਹ ਵਿਅਕਤੀ ਉਸ ਵਿਅਕਤੀ ਦਾ, ਸ਼੍ਰੀ ਵਿਕਾਸ ਬੱਗਾ ਜੀ ਦਾ ਕੋਈ ਦੋਸ਼ ਨਹੀਂ ਸੀ, ਸਿਰਫ ਉਹਨਾਂ ਦਾ ਇੰਨਾ ਹੀ ਸੀ ਕਿ ਉਹ ਆਪਣੇ ਧਰਮ ਔਰ ਦੇਸ਼ ਦੀ ਗੱਲ ਕਰਦੇ ਸੀ ਔਰ ਉਹਨਾਂ ਦੀ ਇਸ ਗੱਲ ਦਾ ਬੀੜਾ ਚੁੱਕਿਆ ਸੀ ਕਿ ਉਹ ਨਗਰ ਦੇ ਵਿੱਚ ਜਿਹੜਾ ਹਿੰਦੂਤਵ ਔਰ ਸਨਾਤਨ ਨੂੰ ਸਥਾਪਿਤ ਕਰਨਗੇ। ਇਸ ਚੀਜ਼ ਤੋਂ ਚਿੜ ਕੇ ਉਹਨਾਂ ਦੀ ਕਿਉਂਕਿ ਹੱਤਿਆ ਕੀਤੀ ਗਈ, ਤਾਂ ਅਸੀਂ ਉਸ ਨੂੰ ਸ਼ਹਾਦਤ ਦਾ ਦਰਜਾ ਦਿੰਦੇ ਹੋਏ ਉਹਨਾਂ ਨੂੰ ਇੱਕ ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ ਜੋ ਹੈ ਉਹ ਕੰਪਨਸੇਸ਼ਨ ਦੇਣ ਦੀ ਅਪੀਲ ਕਰਦੇ ਹਾਂ ਔਰ ਨਾਲ ਹੀ ਤੁਰੰਤ ਕਾਤਲਾਂ ਨੂੰ ਫੜ ਕੇ ਉਹਨਾਂ ਦੀ ਸਜ਼ਾ ਦੇਣ ਲਈ ਜਿਹੜੀ ਉਹ ਗਵਰਨਰ ਉਹਨਾਂ ਨੂੰ ਤੇ ਉਹਨਾਂ ਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਦੇਣ ਦੀ ਜਿਹੜੀ ਸਾਡੀ ਅਪੀਲ ਹੈ, ਇਹ ਮੰਗ ਪੱਤਰ 'ਚ ਦਰਜ ਕੀਤੇ ਗਏ ਆ। ਇਹਨਾਂ ਮੰਗਾਂ ਨੂੰ ਮੰਨਣ ਲਈ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇ ਸਹਾਇਕ ਕਮਿਸ਼ਨਰ ਜਨਰਲ, ਜੋ ਕਿ ਹੁਣੇ ਆ ਕੇ ਲੈ ਕੇ ਗਏ ਨੇ ਮੰਗ ਪੱਤਰ, ਇਹਨਾਂ ਦੇ ਰਾਹੀਂ ਗਵਰਨਰ ਸਾਹਿਬ ਨੂੰ ਇਸੇ ਗੱਲ ਦੀ ਅਪੀਲ ਕਰਦੇ ਹਾਂ ਕਿ ਤੁਰੰਤ ਜਿਹੜਾ ਇਨਸਾਫ ਉਸ ਪਰਿਵਾਰ ਨੂੰ ਦਿਵਾਇਆ ਜਾਵੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਜੇ ਬਹਿਲ, ਜ਼ਿਲ੍ਹਾ ਅਧਿਅਕਸ਼, ਵਿਸ਼ਵ ਹਿੰਦੂ ਪ੍ਰੀਸ਼ਦ ਫਿਰੋਜ਼ਪੁਰ।